ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੰਡੀ ਦੇ ਵਿੱਚ ਕਿੰਨੂ ਦਾ ਕੀ ਭਾਅ ਰਿਹਾ, ਮਾਲਟੇ ਦਾ ਕੀ ਭਾਅ ਰਿਹਾ, ਡੇਜ਼ੀ ਦਾ ਕੀ ਭਾਅ ਰਿਹਾ, ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਜਿਹੜਾ ਜਿਹੜਾ ਵੀਰ ਜੁੜਦਾ ਜਾਵੇ, ਵੀਡੀਓ ਸ਼ੇਅਰ ਜ਼ਰੂਰ ਕਰਦਾ ਜਾਵੇ। ਜਿਹੜੇ ਨਵੇਂ ਆ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਡੇ ਤੱਕ ਹਰ ਰੋਜ਼ ਜਿਹੜੀ ਅਪਡੇਟ ਆ ਉਹ ਪਹੁੰਚਦੀ ਰਹੇ। ਤਾਂ ਅੱਜ 15 ਅਕਤੂਬਰ 2025 ਦਿਨ ਬੁੱਧਵਾਰ, ਅਬੋਹਰ ਮੰਡੀ ਦੇ ਵਿੱਚ ਕਿੰਨੂ ਦਾ ਕੀ ਭਾਅ ਰਿਹਾ, ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਮੰਡੀ ਦੇ ਵਿੱਚ ਕਰੀਬ 800 ਕੁਇੰਟਲ ਕਿੰਨੂ ਦੀ ਆਮਦ ਹੋਈ ਹੈ, ਜਦੋਂ ਕਿ 300 ਕੁਇੰਟਲ ਮਾਲਟਾ ਜਿਹੜਾ ਉਹ ਮੰਡੀ ਦੇ ਵਿੱਚ ਆਇਆ। ਇਸ ਤੋਂ ਇਲਾਵਾ ਡੇਜ਼ੀ ਹੈ ਜਿਹੜੀ ਉਹ ਥੋੜ੍ਹੀ ਬਹੁਤੀ ਉਹ ਵੀ ਮੰਡੀ ਦੇ ਵਿੱਚ ਆਈ ਹੈ। ਤਾਂ ਡੇਜ਼ੀ ਦੀ ਗੱਲ ਕਰ ਲਈਏ ਤਾਂ ਡੇਜ਼ੀ ਦਾ ਰੇਟ 15 ਤੋਂ 18 ਰੁਪਏ ਮੰਡੀ ਦੇ ਵਿੱਚ ਦਰਜ ਕੀਤਾ ਗਿਆ, ਜਦੋਂ ਕਿ ਕਿੰਨੂ ਆ ਜਿਹੜਾ ਉਹ 7 ਰੁਪਏ ਤੋਂ ਲੈ ਕੇ 11 ਰੁਪਏ ਤੱਕ ਮੰਡੀ ਦੇ ਵਿੱਚ ਅੱਜ ਵਿਕਿਆ। ਹਰਾ ਕਿੰਨੂ ਫਿਲਹਾਲ ਆ ਰਿਹਾ, ਛੋਟਾ ਸਾਈਜ਼ ਹੈ। ਇਸ ਤੋਂ ਇਲਾਵਾ ਮਾਲਟੇ ਦੀ ਗੱਲ ਕਰ ਲਈਏ ਤਾਂ ਮਾਲਟਾ 20 ਰੁਪਏ ਤੋਂ ਲੈ ਕੇ 26 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮੰਡੀ ਦੇ ਵਿੱਚ ਅੱਜ ਵਿਕਿਆ। ਤਾਂ ਮਾਲਟਾ, ਕਿੰਨੂ, ਡੇਜ਼ੀ ਆ ਜਿਹੜਾ ਇਹ ਹਲੇ ਮੰਡੀ ਦੇ ਵਿੱਚ ਆ ਰਿਹਾ ਤੇ ਇਹਦਾ ਜਿਹੜਾ ਭਾਅ ਤੁਹਾਡੇ ਨਾਲ ਸਾਂਝਾ ਕੀਤਾ ਅੱਜ 15 ਅਕਤੂਬਰ ਨੂੰ, ਜਿਹੜੇ ਭਾਅ ਇਹਦੇ ਕੀ ਰਹੇ ਆ, ਤਾਂ ਪਿੰਡਾਂ ਦੇ ਵਿੱਚ ਕੀ ਭਾਅ ਸੌਦੇ ਹੋ ਰਹੇ ਆ, ਤੁਸੀਂ ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਤਾਂ ਜੋ ਹੋਰ ਕਿਸਾਨਾਂ ਨੂੰ ਪਤਾ ਲੱਗ ਸਕੇ ਕਿ ਕਿਹੜੇ ਪਿੰਡ ਦੇ ਵਿੱਚ ਕੀ ਰੇਟ ਆ ਜਿਹੜਾ ਕਿੰਨੂ ਦਾ ਚੱਲ ਰਿਹਾ। ਤਾਂ ਅੱਜ ਕਿੰਨੂ ਜਿਹੜਾ 7 ਰੁਪਏ ਤੋਂ 11 ਰੁਪਏ ਤੱਕ, ਮਾਲਟਾ 20 ਰੁਪਏ ਤੋਂ 26 ਰੁਪਏ ਪ੍ਰਤੀ ਕਿਲੋ ਤੇ ਜਿਹੜੀ ਡੇਜ਼ੀ ਹੈ ਉਹ 15 ਤੋਂ 18 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੀ ਹੈ।